ਸੁਖਦੀਪ, ਹੋ ਗਿਆ ਤਿਆਰ ਪੁੱਤ?
ਹਾਂਜੀ ਮੰਮੀ, ਹੋ ਗਿਆ ਤਿਆਰ, ਬਸ ਆ ਪੱਗ ਬੰਨਣ ਦੇ ਬਾਜੀ ਗਈ ਆ ਪੱਗ ਬਸ।
ਠੀਕ ਹੈ, ਬਸ ਮੈਂ ਵੀ ਤਿਆਰ ਹੀ ਆ, ਨਹਾ ਨੂੰ ਲਿਆ ਮੈਂ ਤੇ ਮੈਨੂੰ ਜਾਂਦਾ ਨਾਲ ਲੈ ਜੀ, ਗੁਰਦੁਆਰੇ ਜਾਣਾ, ਮੈਨੂੰ ਰਸਤੇ ਹੀ ਤਾਰ ਦੀ।
ਠੀਕ ਆ, ਕੋਈ ਗੱਲ ਨਹੀਂ, ਧਾਰ ਦਿੰਦਾ।
ਹਾਂ ਠੀਕ ਆ।
ਮੰਮੀ, ਮੈਂ ਰੋਟੀ ਖਾਣੀ, ਬਸ ਰੋਟੀ ਖਾ ਲਾਂ ਤੇ ਤੁਸੀਂ ਤਿਆਰ ਹੋ ਜਾਓ ਜਲਦੀ ਫਿਰ।
ਆ ਬਸ ਮੈਂ ਤਿਆਰ, ਸਿਰ ਵਾਹੁਣਾ ਤੇ ਮੈਂ ਤਿਆਰ ਹਾਂ।
ਚਲੋ ਠੀਕ ਆ।
ਠੀਕ ਆ।
ਮਨਦੀਪ, ਕਰ ਲਿਆ ਪਾਠ? ਰੋਟੀ ਲੈ ਕੇ ਆ।
ਹਾਂਜੀ, ਮੈਂ ਆ ਗਈ। ਹਾਂਜੀ, ਆ ਲਓ ਰੋਟੀ।
ਹੋ ਗਿਆ, ਲੇਟ ਹੀ ਹੋ ਗਿਆ ਵਾਂ, ਮੈਂ ਰੋਟੀ ਜਾਵਾਂ।
ਹਮ, ਆਹੋ, ਥੋੜਾ ਪਾਠ ਕਰਨ ਲੱਗਿਆ ਹੋ ਗਿਆ ਥੋੜਾ ਬਹੁਤ।
ਚੱਲ ਕੋਈ ਨਹੀਂ।
ਸੁੱਖ, ਮੰਮੀ ਵੀ ਬੜਾ ਫਿਕਰ ਕਰਦੇ ਹੁਣ ਮੇਰੇ ਵਾਸਤੇ ਹੀ ਗੱਲ ਥੋੜੀ ਆ। ਮੈਨੂੰ ਕਿਹੜਾ ਔਲਾਦ ਨਹੀਂ ਚਾਹੀਦੀ, ਮੈਂ ਕਿਹੜਾ ਕਿਸੇ ਕੋਲ ਖੋਹ ਕੇ ਲੈ ਆਉਣੀ ਆ।
ਕੋਈ ਗੱਲ ਨਹੀਂ ਮਨਦੀਪ, ਫਿਕਰ ਨਾ ਕਰਿਆ ਕਰ, ਮੰਮੀ ਦਾ ਸੁਭਾਅ ਹੀ ਏਦਾਂ ਦਾ ਵਾ, ਦਿਲੋਂ ਨਹੀਂ ਮਾੜੇ ਮੰਮੀ। ਪਤਾ ਮਨਦੀਪ ਗੱਲ ਕੀ ਆ, ਮੰਮੀ ਨੂੰ ਵੀ ਰੀਝ ਆਉਂਦੀ ਆ ਦੂਜਿਆਂ ਵੱਲ ਵੇਖ ਕੇ ਵੀ ਮੇਰਾ ਵੀ ਕੋਈ ਪੋਤਾ ਪੋਤੀ ਹੋਵੇ।
ਮੈਨੂੰ ਵੀ ਪਤਾ ਵਾ ਮੰਮੀ ਨਹੀਂ ਦਿਲੋਂ ਮਾੜੇ। ਕਈ ਵਾਰ ਮੈਂ ਉਹਨਾਂ ਨੂੰ ਵੇਖਦੀ ਹੁੰਦੀ ਆਪਣੇ ਕਰਕੇ ਦਿਨ ਰਾਤ ਅਰਦਾਸਾਂ ਕਰਦੇ ਰਹਿੰਦੇ ਆ। ਮੈਂ ਵੀ ਸਬਰ ਕਰੀ ਬੈਠੀ ਆ, ਕਿਤੇ ਰੱਬ ਸੁਣੂਗਾ ਹੀ ਨਾ।
ਜਾ ਪਾਣੀ ਲਿਆ। ਕੋਈ ਨਹੀਂ, ਮੈਂ ਨਾ ਲੇਟ ਹੁੰਦਿਆਂ, ਆਪਾਂ ਆ ਕੇ ਗੱਲ ਕਰਾਂਗੇ। ਮੰਮੀ, ਮੈਂ ਰੋਟੀ ਖਾ ਲਈ, ਚਲੋ ਚੱਲੀਏ।
ਚੱਲ ਸੁੱਖ ਪੁੱਤ, ਆ ਚੱਲੀਏ।
ਚਲੋ ਮੰਮੀ, ਆ ਗਿਆ।
ਚੰਗਾ ਮਨਦੀਪ, ਮੈਂ ਗੁਰਦੁਆਰੇ ਚੱਲੀ ਆ, ਨਾਲ ਹੀ ਸੁੱਖ ਦੇ ਚੱਲ ਚੱਲੀ, ਆਉਣੀ ਆ ਮੈਂ।
ਧੰਨ ਧੰਨ ਬਾਬਾ ਜੀ। ਸੱਚੇ ਪਾਤਸ਼ਾਹ, ਕਿਰਪਾ ਕਰ, ਰਹਿਮਤ ਕਰ ਮੇਰੇ ਸਤਿਗੁਰ ਸੱਚੇ ਪਾਤਸ਼ਾਹ। ਮੇਰੇ ਪੁੱਤ ਨੂੰ ਵੀ ਔਲਾਦ ਬਖਸ਼ ਵਾਹਿਗੁਰੂ। ਪੰਜ ਸਾਲ ਹੋ ਗਏ ਮੇਰੇ ਪੁੱਤ ਦੇ ਵਿਆਹ ਨੂੰ। ਤੇਰੇ ਗਾੜੀ ਅਰਦਾਸਾਂ ਕਰਦੀ ਹਾਂ ਮੇਰੇ ਮਾਲਕ, ਕਿਰਪਾ ਕਰ, ਸਾਡੇ ਘਰ ਵੀ ਖੁਸ਼ੀਆਂ ਦੇ ਸੱਚੇ ਪਾਤਸ਼ਾਹ, ਖੁਸ਼ੀਆਂ ਦੇ ਮਾਲਕ, ਕਿਰਪਾ ਕਰ, ਕਿਰਪਾ ਕਰ ਮੇਰੇ ਸਤਿਗੁਰ ਸੱਚੇ ਪਾਤਸ਼ਾਹ। ਵਾਹਿਗੁਰੂ। ਸੱਚੇ ਪਾਤਸ਼ਾਹ, ਤੇਰੇ ਘਰ ਕੋਈ ਘਾਟਾ ਨਹੀਂ ਮੇਰੇ ਮਾਲਕਾ। ਸਭਨਾਂ ਨੂੰ ਦੁੱਧ ਪੁੱਤ ਦੇ, ਕਿਸੇ ਦੇ ਘਰ ਬੱਚੇ ਸਾਨੂੰ ਨਹੀਂ ਦੇ ਕਿਸੇ ਦਾ। ਕਿਰਪਾ ਕਰ ਮੇਰੇ ਆਸਾਂ ਮਾਲਕਾ ਤੇਰੇ ਤੇਰੇ ਦਰੋਂ ਕੋਈ ਖਾਲੀ ਨਹੀਂ ਹੁੰਦਾ ਸਤਿਗੁਰੂ, ਸਾਡੀ ਵੀ ਝੋਲੀ ਖੁਸ਼ੀਆਂ ਦੀ ਭਰ। ਸਾਡੀ ਵੀ ਝੋਲੀ ਖੁਸ਼ੀਆਂ ਦੀ ਭਰ। ਮੇਰੇ ਪੁੱਤ ਨੂੰ ਇਹ ਧੀ ਪੁੱਤ ਦੇ, ਧੀ ਹੋਵੇ ਪੁੱਤ ਹੋਵੇ ਸਤਿਗੁਰੂ ਸੱਚੇ ਪਾਤਸ਼ਾਹ, ਤੇਰੀ ਦਾਤ ਦੇ ਮੇਰੇ ਮਾਲਕਾ, ਦੇ ਮੇਰੇ ਮਾਲਕਾ। ਤੇਰੇ ਦਰੋਂ ਲੱਭੇ ਤੇਰੇ ਘਰ ਕੋਈ ਘਾਟਾ ਨਹੀਂ। ਹਾਂ, ਜਾਂਦਿਆਂ ਤੇ ਮੁੰਡਾ ਲੈ ਗਿਆ, ਆਉਂਦਿਆਂ ਤੇ ਤੁਰ ਤੁਰ ਬੁਰਾ ਹਾਲ ਹੋ ਗਿਆ ਮੇਰਾ, ਗਰਮੀ ਬੜੀ ਹੈ ਜੇ।
ਆਲੋ ਮੰਮੀ ਜੀ ਪਾਣੀ। ਹੁਣ ਚਾਹ ਪੀਣੀ ਜੋ ਪਹਿਲਾਂ ਕਿ ਰੋਟੀ ਲੈ ਆਵਾਂ?
ਰੋਟੀ ਲਿਆ ਦੇ, ਲਿਆ, ਖਾ ਕੇ ਕੰਮ ਨਿਬੇੜ ਹੀ ਲਵਾਂ।
ਆ ਲਓ ਮੰਮੀ ਜੀ ਰੋਟੀ। ਮੰਮੀ ਜੀ, ਬਾਪੂ ਜੀ ਦੀ ਭੇਜਣੀ ਹੈ ਕਿ ਉਹਨਾਂ ਨੇ ਇੱਥੇ ਆਉਣਾ?
ਫੋਨ ਕਰਕੇ ਪੁੱਛ ਲੈਨੀ ਆ। ਪਾਣੀ ਵੀ ਲਿਆਇਆ ਕਰ ਨਾਲ ਤੂੰ, ਜਦੋਂ ਕਿਸੇ ਨੂੰ ਰੋਟੀ ਫੜਾਉਣੀ ਆ ਪਾਣੀ ਨਹੀਂ ਨਾਲ ਲਿਆਉਂਦੀ। ਸੁੱਖ ਨੂੰ ਵੀ ਤੂੰ ਸਵੇਰੇ ਰੋਟੀ ਫੜਾਈ, ਉਹਨੂੰ ਪਾਣੀ ਨਹੀਂ ਨਾਲ ਲਿਆਇਆ। ਰੋਟੀ ਦੇ ਨਾਲ ਹੀ ਪਾਣੀ ਲੈ ਕੇ ਆਈਦਾ। ਵਾਹ ਸਤਨਾਮ ਕਾਲਾ।
ਹੈਲੋ ਡੈਡੀ ਜੀ,
ਹਾਂਜੀ ਹਾਂਜੀ।
ਤੁਸੀਂ ਰੋਟੀ ਇੱਥੇ ਖਾਣੀ ਹੈ ਕਿ ਦੁਕਾਨ ਤੇ ਭੇਜ ਦਈਏ?
ਨਹੀਂ, ਇੱਥੇ ਨਾ ਲੰਗਰ ਲੱਗਾ ਸੀ ਤੇ ਮੈਂ ਉੱਥੋਂ ਛਕ ਲਿਆ ਫੁਲਕਾ। ਹਾਂਜੀ।
ਚਲੋ ਠੀਕ ਹੈ ਫਿਰ ਡੈਡੀ ਜੀ।
ਹਾਂਜੀ ਹਾਂਜੀ ਹਾਂਜੀ।
ਕੁੜੇ ਮਨਦੀਪ, ਕੀਤਾ ਬਾਪੂ ਆਪਣੇ ਨੂੰ ਫੋਨ?
ਹਾਂਜੀ ਮੰਮੀ ਜੀ, ਕੀਤਾ ਸੀ। ਡੈਡੀ ਜੀ ਕਹਿੰਦੇ ਆ ਵੀ ਇੱਥੇ ਲੰਗ ਅਹ ਮਤਲਬ ਅੱਡੇ ਤੇ ਨਾ ਮਤਲਬ ਨਗਰ ਕੀਰਤਨ ਲੰਘਿਆ ਸੀ ਤੇ ਫਿਰ ਮੈਂ ਉੱਥੇ ਲੰਗਰ ਛਕ ਲਿਆ।
ਚਲ ਠੀਕ ਆ, ਮੇਰੇ ਕੋਲ ਕਿਹੜਾ ਜਾਇਆ ਜਾਣਾ, ਤੁਰ ਕੇ ਆਈ ਆ।
ਮੰਮੀ ਜੀ, ਚਾਹ ਬਣੀ ਤੇ ਲੈ ਆਓ।
ਹਾਂਜੀ, ਲਿਆਉਣੀ ਆ। ਆ ਲੈ, ਪੀ ਚਾਹ। ਹੋ ਗਿਆ ਯਾਦ?
ਹਾਂਜੀ, ਹੋ ਗਿਆ।
ਯਾਦ ਕਰਨ ਨੂੰ ਜਿਹੜਾ ਦੇ ਕੇ ਗਈ ਸਾਂ।
ਹਾਂਜੀ ਹਾਂਜੀ, ਬਸ ਥੋੜਾ ਜਿਹਾ ਇੰਨਾ ਕੁ ਲੈਣ ਰਹਿ ਗਈ।
ਅੱਜ ਪੂਰਾ ਯਾਦ ਕਰਨਾ ਈ। ਜੇ ਅੱਜ ਮੈਂ ਤੈਨੂੰ ਨਿਕਲਣ ਨਹੀਂ ਦੇਣਾ ਕਿਸੇ ਪਾਸੇ, ਤੇ ਜੇ ਪੇਪਰਾਂ 'ਚ ਨੰਬਰ ਆਏ ਨਾ ਘੱਟ, ਤੇ ਵੇਖੀ ਫਿਰ ਤੇਰੇ ਪਿਓ ਨੂੰ ਮੈਂ ਕਰਦੀ ਆ ਫੋਨ।
ਨਹੀਂ, ਇਸ ਵਾਰ ਆਪਾਂ ਵਧੀਆ ਲਿਆਉਣੀ ਪਿਛਲੀ ਵਾਰ ਤੋਂ।
ਹਾਂ, ਚੱਲ ਪੀ ਚਾਹ ਫਿਰ।
ਮੰਮੀ, ਆਪਾਂ ਨੂੰ ਦੀਦੀ ਤੋਂ ਗਏ ਨੂੰ ਕਿੰਨਾ ਹੀ ਚਿਰ ਹੋ ਗਿਆ ਵਾ ਤੇ ਆਪਾਂ ਮੈਂ ਇਕੱਲਾ ਨਾ ਇੱਕ ਵਾਰੀ ਜਾਵਾਂ।
ਨਹੀਂ ਨਹੀਂ, ਕੱਲਾ ਨਹੀਂ ਜਾਣਾ ਤੂੰ। ਪਹਿਲਾਂ ਤੂੰ ਆਪਣੇ ਪੇਪਰਾਂ ਦੀ ਤਿਆਰੀ ਕਰ ਤੇ ਚੰਗੇ ਨੰਬਰ ਲੈ ਕੇ ਆ। ਮੈਨੂੰ ਵੀ ਪਤਾ ਹੈ ਮੈਂ ਜਾਣਾ ਹੈ। ਕੋਈ ਨਹੀਂ, ਤੂੰ ਪੇਪਰ ਪਹਿਲਾਂ ਚੰਗੀ ਤਰ੍ਹਾਂ ਪਾ ਲਾ ਤੇ ਕੋਈ ਨਹੀਂ, ਫਿਰ ਅਸੀਂ ਇਕੱਠੇ ਜਾਵਾਂਗੇ।
ਠੀਕ ਆ। ਮੰਮੀ, ਕਿੰਨੇ ਦਿਨ ਹੋ ਗਏ ਤੁਸੀਂ ਮੇਰੀ ਦੀਦੀ ਨਾਲ ਗੱਲ ਹੀ ਨਹੀਂ ਕਰਾਈ, ਤੁਸੀਂ ਆਪ ਰੋਜ਼ ਕਰ ਲੈਂਦੇ ਜੀ।
ਕੋਈ ਗੱਲ ਨਹੀਂ, ਪਹਿਲਾਂ ਮੈਨੂੰ ਟੈਸਟ ਸੁਣਾ ਤੇ ਫਿਰ ਮੈਂ ਕੋਈ ਨਹੀਂ ਗੱਲ ਸ਼ਾਮ ਨੂੰ ਕਰ ਲਾਂਗੇ।
ਠੀਕ ਹੈ।
ਸਾਲ ਹੋਇਆ ਭੈਣ ਜੀ ਦੇ ਮੁੰਡੇ ਨੂੰ, ਸੋਨੂੰ ਦੇ ਵਿਆਹ ਨੂੰ ਡੇਢ ਸਾਲ ਹੋ ਗਿਆ। ਤਿੰਨਾਂ ਚੌਂ ਮਹੀਨਿਆਂ ਦੀ ਕੁੜੀ ਹੋ ਗਈ ਆ। ਕਿੱਡੀ ਕਰਮ ਵਾਲੀ ਆ ਭੈਣ ਜੀ। ਇੱਕ ਮੇਰੇ ਕਰਮ ਹੌਲੇ ਆ ਜਿਹਦੇ ਪੁੱਤ ਨੂੰ ਰੱਬ ਨੇ ਅਜੇ ਤੱਕ ਕੋਈ ਔਲਾਦ ਨਹੀਂ ਬਖਸ਼ੀ।
ਨਹੀਂ ਨਹੀਂ, ਦੇਊਗਾ ਰੱਬ। ਤੂੰ ਕੁਲਵਿੰਦਰ ਕੁਰੇ ਡੋਲਿਆ ਨਾ ਕਰ, ਗੁਰੂ ਘਰ ਜਾਨੀ ਆ, ਭਰੋਸਾ ਰੱਖ ਉਹਦੇ ਤੇ, ਜ਼ਰੂਰ ਦਊਗਾ, ਜ਼ਰੂਰ ਦਊ, ਮੈਨੂੰ ਭਰੋਸਾ ਵਾ। ਇਹ ਤਾਂ ਪੰਡਤਾਂ ਦੇ ਬੜੇ ਫਿਰਦੀ ਆ ਭੈਣ ਜੀ, ਤੇ ਇਹਦਾ ਮਤਲਬ ਪੰਡਤ ਵੱਡੇ ਆ ਰੱਬ ਨਾਲੋਂ। ਨਹੀਂ ਨਹੀਂ, ਮੇਰਾ ਗੁਰੂ ਵੱਡਾ ਵਾ, ਜ਼ਰੂਰ ਦਊਗਾ, ਜ਼ਰੂਰ ਦਊਗਾ, ਮੈਨੂੰ ਆਸ ਆ। ਮੇਰੀ ਨੂੰਹ ਵੀ ਇੰਨਾ ਪਾਠ ਕਰਦੀ ਆ, ਮੇਰਾ ਮੁੰਡਾ ਵੀ ਸਵੇਰੇ ਉੱਠ ਕੇ ਨਿਤਨੇਮ ਕਰਦਾ, ਅਸੀਂ ਵੀ ਦੋਵੇਂ ਜੀ ਕਰਦੇ ਆ। ਦੇਊਗਾ ਰੱਬ, ਕੀ ਪਤਾ ਸਾਡੀ ਪ੍ਰੀਖਿਆ ਨਹੀਂ ਲੈਣ ਡਿਆ, ਕੀ ਪਤਾ ਜਿੱਦਣ ਦੇਣੇ ਰੱਬ ਨੇ ਸਾਨੂੰ ਜੋੜਾ ਹੀ ਨਹੀਂ ਦੇ ਦੇਣਾ। ਦਊਗਾ ਜ਼ਰੂਰ, ਭਰੋਸਾ ਰੱਖ ਕੁਲਵਿੰਦਰ, ਡੋਲਿਆ ਨਾ ਕਰ। ਕੋਈ ਨਹੀਂ, ਜੇ ਰੱਬ ਨੇ ਉਹਨਾਂ ਨੂੰ ਦਿੱਤੀ ਆ, ਨਵੀਂ ਨਰੋਈ ਰਵੇ, ਉਹਨਾਂ ਦੇ ਕਰਮ ਉਹਨਾਂ ਨਾਲ, ਸਾਡੇ ਕਰਮ ਸਾਡੇ। ਹੋਰ ਭੈਣ ਜੀ, ਉਹ ਜਿਹੜੀ ਪ੍ਰੀਤੀ ਦੀ ਭੈਣ ਸੀਗੀ ਜਿਹਦੇ ਪਿੱਛੇ ਜੇ ਵਿਆਹ ਹੋਇਆ ਸੀ, ਉਹਦਾ ਕੀ ਜਵਾਕ?
ਮਨਦੀਪ, ਟੈਸਟ ਟੁਸਟ ਕਰਵਾਉਣੇ ਆ ਆਪਣੇ ਕੋਈ? ਨਹੀਂ ਕੋਈ ਵੀ ਅੱਛਾ, ਸੁੱਖ ਦੇ ਵੀ?
ਉਹਦਾ ਕਾਕਾ ਵਾ।
ਹਾਂ, ਕੋਈ ਨੁਕਸ ਨਹੀਂ ਕਿਸੇ ਤੇ ਆਉਂਦਾ, ਕੋਈ ਨਹੀਂ, ਪਰਮਾਤਮਾ ਸੁਣੂਗਾ।
ਇਹਦੇ ਗੁੱਡੀ
ਅੱਛਾ।
ਇਹਦੇ ਗੁੱਡੀ ਆ।
ਹਾਂ, ਦਊਗਾ ਰੱਬ, ਕੋਈ ਨਹੀਂ ਆ, ਆਪੇ
ਕੋਈ ਭਰਾ ਦੇ ਕਰਦੇ ਤੇ
ਸਤਿ ਸ਼੍ਰੀ ਅਕਾਲ ਤਾਈ।
ਕੋਈ ਕਰੂਗਾ।
ਹਾਂਜੀ, ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਮਾਤਾ।
ਆ ਗਿਆ, ਅੱਜ ਮਿਲਣਾ ਆ ਗਈ।
ਆ ਗਏ ਆ। ਅੱਜ ਬੜੀ ਮਹਿਫਲ ਲਾਈ ਆ ਤਾਈ, ਲੱਭਾ ਬਾਬਾ ਬੂਬਾ ਲੱਗਦਾ ਨਵਾਂ ਕੋਈ ਫੇਰ ਆ।
ਵੇਖ ਲਾ, ਤੂੰ ਮੈਨੂੰ ਨਹੀਂ ਏਦਾਂ ਇਹ ਗੱਲਾਂ ਕਰਦੇ ਹੀ ਮੈਨੂੰ।
ਭਰਾਵਾ, ਬਾਬਾ ਬੂਬਾ ਕੀ ਲੱਭਣਾ ਵਾ, ਕੋਈ ਉਹ ਜਾਦੂ ਟੂਣੇ ਵਾਲਾ ਨਹੀਂਗਾ।
ਹਾਂ।
ਸਾਡੇ ਇੱਥੇ ਨਿੱਕਾ ਜਿਹਾ ਗੁਰਦੁਆਰਾ ਵਾ।
ਅੱਛਾ।
ਹਾਂ, ਤੇ ਉਹਦਾ ਨਾਂ ਬਾਬਾ ਭਾਈ ਦਇਆਲ ਆ, ਤੇ ਉਹ ਬਾਬਾ ਪਾਠ ਕਰਦਾ, ਨਾਲ ਪੱਤਰੀ ਖੋਲਦਾ ਵਾ, ਉਹ ਸਰੋਵਰ ਚੋਂ ਹੀ ਅੰਮ੍ਰਿਤ ਦਿੰਦਾ ਦਿੰਦਾ ਇੱਥੋਂ ਲੈ ਜਾਓ, ਕੋਈ ਜਾਦੂ ਟੂਣਾ ਕਰਕੇ ਨਹੀਂ ਦਿੰਦਾ ਉਹ।
ਲੈ, ਨਾਲੇ ਗੁਰੂ ਘਰ ਬੈਠਾ, ਨਾਲੇ ਪੱਤਰੀਆਂ ਖੋਲਦਾ।
ਹਾਂ, ਉਹ ਪ-
ਪਾਣੀ ਪੀਣਾ ਵਾ? ਤੂੰ ਆਉਂਦਾ ਡੈ ਪਿਆ ਤਾਈ ਨਾਲ ਘੋੜੇ ਘੋੜੇ ਕੋਲ।
ਪਾਣੀ ਤਾਂ ਪੀਣਾ ਹੀ ਆ, ਤੇ ਤੁਸੀਂ ਪਾਣੀ ਇੱਥੋਂ ਲੱਗੀਆਂ ਜੇ ਪਾਣੀ ਪੂਣੀ ਪਿਆਉਣਾ
ਇਹ ਆਂਦਾ ਆ ਤਾਈ ਨਾਡਾ ਲਾ ਲਾ।
ਕੋਈ ਨੀ ਪੁੱਤ, ਏਦਾਂ ਨੀ ਪੁੱਛਣਾ, ਉਸ ਤਰ੍ਹਾਂ ਮਿਲਦਾ ਹੀ ਫਰਕ ਕੋਈ।
ਤੇ ਪਿਓ ਮਿਲਣ ਆਵੇ, ਕੀ ਸਦਕੇ ਆਵੇ, ਦਿਨੇ ਆਵੇ, ਰਾਤ ਆਵੇ, ਪਰ ਬਾਬਿਆਂ ਦੀਆਂ ਦੱਸਾਂ ਨਾ ਪਾਇਆ ਕਰ ਸਾਡੇ ਘਰ ਮਾਤਾ, ਮੁੜ ਕੇ ਰੌਲਾ ਪੈਂਦਾ ਵਾ।
ਇਹ ਨਹੀਂ, ਉਹ ਬਾਬੇ ਨੀ ਗੇ, ਸਿਆਣਾ ਨੀ ਗਾ ਉਹ, ਉਹ ਦੋਵੇਂ
ਹਾਂ।
ਹੈਗਾ ਗੁਰਦੁਆਰਾ ਹੀ ਆ ਉਹ।
ਟਾ ਇੰਨੀ ਗੁਰਬਾਣੀ ਪੜ੍ਹਦਾ।
ਉਹ ਤੋਂ ਚੰਗਾ ਹੀ ਸੋਚਦੇ ਆ ਤੇਰਾ, ਮਾੜਾ ਥੋੜੀ ਸੋਚਦੇ ਆ, ਉਹਨਾਂ ਨੂੰ ਫਿਕਰ ਆ ਤਾਈ ਤੇਰੀ ਨੂੰ, ਤਾਂ ਹੀ ਕਹਿੰਦੇ ਆ ਉਹ ਪੁੱਤ।
ਮੈਂ ਕਦੋਂ ਆਖਿਆ ਮਾੜਾ ਸੋਚਦੇ ਆ? ਤੇ ਕੋਈ ਨੀ ਮਹਾਰਾਜ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਥੋੜਾ ਕੋਈ ਹੈਗਾ ਵਾ।
ਉਹਨੇ ਉਹ ਵੀ ਗੁਰੂ ਗ੍ਰੰਥ ਸਾਹਿਬ ਹੀ ਸੁੱਖ ਪੜ੍ਹਦਾ ਵਾ।
ਮੈਂ ਕਿਹੜੀ ਤੁਰ ਪਈ ਆ ਨਾਲ ਉਹਦੇ, ਏਦਾਂ ਨੀ ਕਰੀਦਾ ਹੁੰਦਾ।
ਤੁਰ ਪੈਂਦੀ ਨਾ ਮਾਤਾ, ਮੁੜ ਕੇ ਰੌਲਾ ਪਾ ਕੇ ਬਹਿ ਜਾਂਦੀ ਤੂੰ।
ਉਹਨੇ ਕੋਲੋਂ ਹੀ ਆਪਾਂ ਸੇਖ ਆਉਂਦੇ ਤੇ ਉਹਨੇ ਬਾਣੀ ਪੜ੍ਹ ਕੇ ਤੇ ਝੋਲੀ 'ਚ ਫਲ ਪਾ ਦੇਣਾ। ਭਰੋਸਾ ਚਾਹੀਦਾ ਰੱਖਣਾ।
ਤੁਹਾਡਾ ਨੀ ਜਨਾਨੀਆਂ ਦਾ ਕੋਈ ਆ। ਤਾਈ ਖੁਸ਼ੀ ਖੁਸ਼ਹਾਲੀ ਭਾਵੇਂ ਦਿਨੇ ਆ ਭਾਵੇਂ ਰਾਤ ਆ, ਤੂੰ ਨਾ ਇਹੋ ਜਿਹੀਆਂ ਗੱਲਾਂ ਕਰ ਜਾਂਦੀ, ਬਾਬਿਆਂ ਦੇ ਸੁਨੇਹੇ ਦੇ ਜਾਂਦੀ ਆ, ਤੇ ਮੁੜ ਕੇ ਮਾਤਾ ਸਾਡੀ ਬਿਮਾਰ ਹੋ ਜਾਂਦੀ ਆ, ਤੇ ਇਹ ਦੋਵੇਂ ਨੌ ਸੱਸ ਗੁੱਤੋ ਗੁੱਤੀ ਹੋਣ ਨੂੰ ਤਿਆਰ ਤੇ ਸਾਡੇ ਘਰ ਕਲੇਸ਼ ਪੈ ਜਾਂਦਾ। ਚਲਾ ਮਨਦੀਪ ਚੱਲੀਏ, ਮੈਂ ਥੱਕਿਆ ਆਇਆ ਡਿਊਟੀ ਤੋਂ, ਚਾਹ ਪਾਣੀ ਦੇ।
ਚੱਲ ਕੋਈ ਨੀ, ਤੂੰ ਗੁੱਸਾ ਨਾ ਕਰ, ਮੁੰਡਾ ਹੀ ਆ ਤੇਰਾ। ਕੋਈ ਨੀ।
ਚੱਲ ਮੰਮੀ ਚੱਲੀਏ, ਗੱਲਾਂ ਸੁਣਨ ਆ ਜਾਂਦੀ ਇੱਥੇ ਤਾਂ।
ਹੈਲੋ।
ਹੈਲੋ, ਹਾਂਜੀ ਮਾਮਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਬੇਟੇ?
ਵਧੀਆ, ਤੁਸੀਂ ਸੁਣਾਓ?
ਹਾਂਜੀ, ਵਧੀਆ ਵਧੀਆ, ਅਸੀਂ ਵੀ ਠੀਕ ਠਾਕ ਵਧੀਆ। ਹੋਰ ਸੁੱਖ ਕਿਵੇਂ ਆ?
ਹਾਂਜੀ, ਵਧੀਆ, ਠੀਕ।
ਹੋਰ ਤੁਹਾਡੇ ਸੱਸ ਕਿਵੇਂ ਆ? ਉਹਨਾਂ ਦਾ ਕੀ ਹਾਲ ਹੈ ਸਿਹਤ ਦਾ?
ਹਾਂਜੀ, ਉਹ ਉਹ ਵੀ ਵਧੀਆ, ਠੀਕ ਆ ਹੁਣ।
ਅੱਛਾ, ਠੀਕ ਰਹਿੰਦੀ ਆ, ਸਿਹਤ ਸੁਹਤ ਠੀਕ ਰਹਿੰਦੀ ਆ?
ਹਮ ਹਾਂਜੀ ਹਾਂ ਹਾਂਜੀ ਹਾਂਜੀ ਉਹ ਵੀ ਤਾਈ ਜੀ ਹੁਣੀ ਆਏ ਸੀ ਅੱਜ ਤੇ ਫਿਰ ਗੱਲਾਂ ਬਾਤਾਂ ਕਰਦੇ ਰਹੇ।
ਅੱਛਾ, ਅੱਜ ਕੀ ਕਿਹੜੇ ਬਾਬੇ ਦੀ ਦੱਸ ਪਾ ਗਏ ਅੱਜ?
ਹਮ। ਚਲੋ ਕੋਈ ਨੀ, ਉਹ ਮੈਂ ਤੁਹਾਨੂੰ ਮਾਮਾ ਜੀ ਬਾਅਦ ਚ ਆਪਾਂ ਗੱਲ ਕਰਾਂਗੇ।
ਅੱਛਾ, ਚਲੋ ਕੋਈ ਗੱਲ ਨੀ, ਠੀਕ ਹੈ ਠੀਕ ਹੈ। ਹੋਰ ਇਹ ਖੁਸ਼ਖਬਰੀ ਸੁਣਾਉਣੀ ਸੀ ਅੱਜ ਤੁਹਾਨੂੰ ਇੱਕ ਬਹੁਤ ਵਧੀਆ।
ਦੱਸੋ।
ਹਾਂਜੀ, ਉਹ ਅਹ, ਸੰਦੀਪ ਸੀ ਛੋਟੀ, ਤੇ ਉਹਦੇ ਤੇ ਬਾਬਾ ਜੀ ਨੇ ਬੜੀ ਮਿਹਰ ਕੀਤੀ ਆ, ਵਾਹਿਗੁਰੂ ਜੀ ਨੇ ਸੁਣ ਲਈ ਹੈ ਉਹਨਾਂ ਦੀ।
ਚਲੋ ਵਧੀਆ ਹੋਇਆ ਫਿਰ, ਬਹੁਤ ਬਹੁਤ ਮੁਬਾਰਕਾਂ ਹੋਣ ਤੁਹਾਨੂੰ।
ਹਾਂਜੀ, ਤੁਹਾਨੂੰ ਵੀ ਕਿ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀ।
ਹੋਰ ਵੀਰੇ ਦਾ ਕਿਵੇਂ ਆ, ਕੀ ਹਾਲ ਚਾਲ ਆ?
ਵੀਰਾ ਠੀਕ ਹੈ ਤੇਰਾ ਵੀਰਾ, ਅੱਜ ਕੱਲ ਪੇਪਰ ਹੋਣ ਦੇ ਨੇ ਤੇ ਪੇਪਰ ਦੇ ਵਿੱਚ ਥੋੜਾ ਕਰ ਜਾਂਦਾ ਹੈ ਕਈ ਵਾਰੀ ਅਣਗਹਿਲੀ ਜੀ।
ਤੇ ਕੋਈ ਨੀ, ਤੁਸੀਂ ਇਹਦਾ ਨਾ ਧਿਆਨ ਰੱਖਿਓ ਵੀ ਵਧੀਆ ਸਟੱਡੀ ਕਰੇ ਧਿਆਨ ਨਾਲ, ਇਹੀ ਪੇਪਰਾਂ ਦੇ ਵਿੱਚ ਹੀ ਹੁੰਦਾ ਵਾ।
ਨਹੀਂ ਨਹੀਂ, ਮੈਂ ਤੇ ਪੂਰਾ ਉਹਦਾ ਧਿਆਨ ਰੱਖਦੀ ਹਾਂ, ਉਹਦਾ ਜੋ ਵੀ ਯਾਦ ਕਰਨ ਨੂੰ ਦਿੰਦੀ ਹਾਂ, ਚਲੋ ਕਰ ਲੈਂਦਾ ਹੈ ਵੈਸੇ ਤੇ।
ਹਾਂਜੀ।
ਤੇ ਐਰਕਾਂ ਸਗੋਂ ਮਿਹਨਤ ਵੀ ਕਾਫੀ ਕਰਦਾ ਪਿਆ ਵਾ।
ਠੀਕ ਆ।
ਹਾਂ ਹਾਂ, ਚਲੋ ਕੋਈ ਨੀ, ਫਿਰ ਸੁੱਖ ਨੂੰ ਵੀ ਦੱਸਣਾ ਖੁਸ਼ਖਬਰੀ ਇਹ ਵਾਲੀ।
ਹਮ, ਹਮ, ਹਾਂਜੀ ਠੀਕ ਆ।
ਠੀਕ ਹੈ, ਹਾਂ ਚਲੋ ਠੀਕ ਹੈ ਜੀ।
ਚਲੋ ਠੀਕ ਆ।
ਓਕੇ।
ਲੈ ਕੁ- ਉਹਦੇ ਕੁੜੀ ਦੇ ਵਿਆਹ ਨੂੰ ਅਜੇ ਅੱਠ ਕੁ ਮਹੀਨੇ ਹੀ ਹੋਏ ਆ ਤੇ ਉਹਨਾਂ ਦੀ ਰੱਬ ਨੇ ਸੁਣ ਵੀ ਲਈ ਆ। ਇਹ ਪੁੱਠੇ ਪੈਰਾਂ ਵਾਲੀ ਸਾਡੇ ਜੋਗੀ ਰੱਖੀ ਸੀ। ਪੰਜ ਸਾਲ ਹੋ ਗਏ ਸਾਡੇ ਘਰ ਆਈ ਨੂੰ। ਅਸੀਂ ਵੀ ਹੁਣ ਕਿੰਨਾ ਕੁ ਸਬਰ ਕਰ ਲਈਏ। ਵੇਹਨੀ ਆ ਮੈਂ ਛੇ ਕੁ ਮਹੀਨੇ ਹੋਰ ਵੇਖਣਾ, ਨਹੀਂ ਤੇ ਮੈਂ ਆਪਣੇ ਮੁੰਡੇ ਦਾ ਵਿਆਹ ਕਰ ਲੈਣਾ। ਸਾਨੂੰ ਕੀ, ਆਪੇ ਪਾਉਣਗੇ ਪਿਓ ਪੁੱਤ ਰੌਲਾ ਤੇ ਪਾਉਣ। ਮੈਥੋਂ ਨਹੀਂ ਹੁਣ ਸਬਰ ਹੁੰਦਾ।